ਆ ਮਿਲ ਜੂਗਾ ਫਲੀਸ ਦੀ ਆਈਟਮ ਹੁੰਦਾ, ਵਿੰਟਰ ਦੀ ਆਈਟਮ ਸ਼ੁਰੂ ਹੋ ਰਹੀ ਹੈ, ਵਿੰਟਰ ਦੇ ਆਰਟੀਕਲ ਮਿਲ ਜੂਗੇ।
ਓਕੇ ਵੀਰੇ।
ਇੱਕ ਸੌ ਵੀਹ ਤੀਹ ਰੁਪਏ ਤੋਂ ਸ਼ੁਰੂ ਹੋ ਜਾਏਗੀ ਆਰਟੀਕਲ। ਇਹ ਹੈਗਾ ਅੰਦਰ ਨੈਟ ਲੱਗਿਆ ਹੋਇਆ ਤੇ ਇਹ ਵੀ ਟਰੈਕ ਸੂਟ ਆ ਜੀ ਪੂਰਾ।
ਓਕੇ ਵੀਰੇ।
ਆਹ ਲਓ। ਇਹ ਮਿਲ ਜੂਗਾ ਤਿੰਨ ਸੌ ਨੱਬੇ ਰੁਪਏ।
ਤਿੰਨ ਸੌ ਨੱਬੇ ਦਾ ਇਹ?
ਹਾਂਜੀ।
ਓਕੇ ਵੀਰੇ।
ਬਾਕੀ ਫਲੀਸ ਵਗੈਰਾ ਦਾ ਲੈਣਾ ਉਹ ਵੀ ਮਿਲ ਜੂਗਾ। ਆ ਫਲੀਸ ਵਗੈਰਾ ਦਾ ਹੋ ਜਾਊਗਾ।
ਜਿਹੜਾ ਮਰਜ਼ੀ ਲੈ ਲਓ। ਇਹਦਾ ਕੀ ਇਹਦਾ ਕੀ ਪ੍ਰਾਈਸ ਆ?
ਇਹ ਚਾਰ ਸੌ ਤੀਹ ਰੁਪਏ।
ਓਕੇ ਵੀਰੇ।
ਫਲੀਸ ਆਪਣੇ ਕੋਲ ਇੱਕ ਸੌ ਵੀਹ ਤੀਹ ਵਾਲਾ ਵੀ ਹੈਗਾ ਵਾ। ਆ ਟਰੈਕ ਸੂਟ ਮਿਲ ਜੂਗਾ ਜੀ, ਅੰਦਰ ਫਰ ਲੱਗੀ ਹੋਈ।
ਓਕੇ ਵੀਰੇ। ਕਿੰਨੇ ਦਾ ਇਹ ਵੀਰੇ?
ਇਹ ਭਾਈ ਮਿਲੂਗਾ ਚਾਰ ਸੌ ਸੱਤਰ ਰੁਪਏ।
ਚਾਰ ਸੌ ਸੱਤਰ ਦਾ ਇਹ ਟਰੈਕ ਸੂਟ?
ਹਾਂਜੀ ਭਾਈ।
ਹੋਰ ਇਹਨਾਂ ਦਾ ਕੀ ਪ੍ਰਾਈਸ ਆ?
ਇਹ ਦੋ ਇੱਕ ਸੌ ਨੱਬੇ ਰੁਪਏ ਤੋਂ ਸ਼ੁਰੂ ਹੋ ਜਾਊਗਾ ਜੀ।
ਇੱਕ ਸੌ ਨੱਬੇ ਤੋਂ ਸ਼ੁਰੂ ਹੋ ਜਾਂਦਾ।
ਇੱਕ ਸੌ ਨੱਬੇ। ਆਹ ਮਿਲੂਗਾ ਜੀ ਢਾਈ ਸੌ ਰੁਪਏ।
ਸਿਰਫ ਢਾਈ ਸੌ ਦੀ ਹੈ।
ਸਿਰਫ ਢਾਈ ਸੌ ਦੇ ਪੰਜ ਛੇ ਡਿਜ਼ਾਈਨ ਮਿਲ ਜੂਗੇ। ਕੁਆਲਿਟੀ ਬਿਲਕੁਲ ਓਕੇ ਹੈ ਜੀ, ਕੁਆਲਿਟੀ ਚੈੱਕ ਕਰ ਸਕਦੇ ਹੋ, ਅੰਦਰ ਪਾਕਟ ਵੀ ਲੱਗੀ ਹੋਈ ਆ।
ਵਧੀਆ ਕੁਆਲਿਟੀ ਵੀਰੇ।
ਐਚ ਡੀ ਕੁਆਲਿਟੀ ਹੈ ਜੀ। ਤਿੰਨ ਸੌ, ਤਿੰਨ ਸੌ ਦਸ ਵੀਹ ਰੁਪਏ ਵਿਕਦਾ ਜੀ ਬਾਜ਼ਾਰ 'ਚ, ਆਪਣਾ ਰੇਟ ਆ ਢਾਈ ਸੌ, ਕਿਉਂਕਿ ਆਪਣਾ ਮਾਲ ਬਣਦਾ, ਜਿੰਨਾ ਮਾਲ ਆ ਸਾਰਾ ਆਪਣਾ ਮੈਨੂਫੈਕਚਰ ਆ।
ਤੁਸੀਂ ਖੁਦ ਬਣਾਉਂਦੇ ਹੋ ਮਾਲ?
ਹਾਂਜੀ, ਆਪਣੇ ਤਿੰਨ ਤਿੰਨ ਫੈਕਟਰੀਆਂ ਨੇ, ਆਪਣਾ ਮਾਲ ਬਣਦਾ ਸਾਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਗਾਂਧੀ ਨਗਰ ਗਲੀ ਨੰਬਰ ਦੋ 'ਚ ਕਪੂਰ ਰੈਡੀਮੇਡ ਵਾਲਿਆਂ ਦੇ। ਤੁਹਾਨੂੰ ਦਿਖਾਉਂਦੇ ਹਾਂ ਲੋਅਰਾਂ, ਟਰੈਕ ਸੂਟ ਤੇ ਜੈਕਟਾਂ ਬਹੁਤ ਜ਼ਿਆਦਾ ਸਸਤੇ ਰੇਟਾਂ ਤੇ, ਪੂਰੀ ਟੌਪ ਦੀ ਕੁਆਲਿਟੀ। ਇਹ ਖੁਦ ਆਪ ਬਣਾਉਂਦੇ ਆ ਜੀ। ਵੀਡੀਓ ਨਾਲ ਬਣੇ ਤੁਹਾਡੇ ਕੰਮ ਦੀ ਵੀਡੀਓ। ਆ ਜਾਓ ਜੀ। ਆਹ ਸ਼ਾਪ ਆ ਬਾਈ ਉਹਨਾਂ ਦੀ ਤੇ ਆ ਜਾਓ, ਹੁਣ ਲੈ ਕੇ ਚੱਲਦੇ ਹਾਂ ਅੰਦਰ, ਆਪਾਂ ਪੁੱਛਦੇ ਹਾਂ ਕੀ ਹਿਸਾਬ ਕਿਤਾਬ ਆ। ਹਾਂਜੀ ਵੀਰੇ, ਕੀ ਹਾਲ ਹੈ ਜੀ?
ਵਧੀਆ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ।
ਕੀ ਕੀ ਹੁੰਦਾ ਬਾਈ ਆਪਣੇ ਕੋਲੇ?
ਜੀ ਆਪਣਾ ਕੋਲ ਲੋਅਰ ਹੁੰਦੇ ਆ, ਟਰੈਕ ਸੂਟ ਹੁੰਦੇ ਹੈਗੇ ਆ ਤੇ ਆਪਣਾ ਵਿੰਚੇਟਰ ਵਗੈਰਾ ਮਿਲ ਜੂਗਾ, ਅੱਪਰ ਵਗੈਰਾ ਮਿਲ ਜੂਗਾ, ਸਾਰੀ ਆਈਟਮਾਂ ਮਿਲ ਜੂਗੀ।
ਹਾਂਜੀ, ਤੁਹਾਨੂੰ ਦਿਖਾ ਦੂੰਗਾ ਕੁਛ ਰੇਟ ਰੂਟ ਤੇ ਦੋ ਚਾਰ ਪੀਸ।
ਹਾਂਜੀ ਹਾਂਜੀ ਹਾਂਜੀ, ਦਿਖਾ ਦਿੰਦਾ। ਆਹ ਮਿਲ ਜੂਗਾ ਫਲੀਸ ਦੀ ਆਈਟਮ ਹੁੰਦਾ, ਵਿੰਟਰ ਦੀ ਆਈਟਮ ਸ਼ੁਰੂ ਹੋ ਰਹੀ ਹੈ, ਵਿੰਟਰ ਦੇ ਆਰਟੀਕਲ ਮਿਲ ਜੂਗੇ।
ਓਕੇ ਵੀਰੇ।
ਇੱਕ ਸੌ ਵੀਹ ਤੀਹ ਰੁਪਏ ਤੋਂ ਸ਼ੁਰੂ ਹੋ ਜਾਏਗੀ ਆਰਟੀਕਲ। ਆਹ ਵਾਲੇ ਮਿਲ ਜੂਗੇ ਆਰਟੀਕਲ, ਬਹੁਤ ਸਾਰੇ ਮਿਲ ਜਾਣੇ ਆਰਟੀਕਲ ਤਾਂ ਆਪਣੇ ਕੋਲ ਸਾਰੇ।
ਓਕੇ ਵੀਰੇ।
ਲੋਅਰ ਆ ਹਾਈ ਰੇਸਟ ਇਹ ਮਿਲ ਜੂਗਾ ਦੇਖੋ।
ਓਕੇ ਵੀਰੇ।
ਬਾਕੀ ਫਲੀਸ ਵਗੈਰਾ ਦਾ ਲੈਣਾ ਉਹ ਵੀ ਮਿਲ ਜੂਗਾ। ਆ ਫਲੀਸ ਵਗੈਰਾ ਦਾ ਹੋ ਜਾਊਗਾ।
ਜਿਹੜਾ ਮਰਜ਼ੀ ਲੈ ਲਓ। ਇਹਦਾ ਕੀ ਇਹਦਾ ਕੀ ਪ੍ਰਾਈਸ ਆ?
ਇਹ ਚਾਰ ਸੌ ਤੀਹ ਰੁਪਏ।
ਓਕੇ ਵੀਰੇ।
ਫਲੀਸ ਆਪਣੇ ਕੋਲ ਇੱਕ ਸੌ ਵੀਹ ਤੀਹ ਵਾਲਾ ਵੀ ਹੈਗਾ ਵਾ। ਬਾਕੀ ਟਰੈਕ ਸੂਟ ਵੀ ਮਿਲ ਜੂਗਾ, ਟਰੈਕ ਸੂਟ ਵੀ ਦਿਖਾ ਦਿੰਦੇ।
ਓਕੇ ਵੀਰੇ। ਟਰੈਕ ਸੂਟ ਵੀ ਦਿਖਾ ਦਾਂਗੇ। ਬਾਕੀ ਉਹ ਦੇਖ ਲਓ, ਲੱਗੇ ਹੋਏ ਨੇ ਆਰਟੀਕਲ।
ਆ ਲਓ ਜੀ, ਆ ਲਓ ਜੀ, ਆਹ ਟਰੈਕ ਸੂਟ ਮਿਲ ਜੂਗਾ ਜੀ, ਅੰਦਰ ਫਰ ਲੱਗੀ ਹੋਈ।
ਓਕੇ ਵੀਰੇ। ਕਿੰਨੇ ਦਾ ਇਹ ਵੀਰੇ?
ਇਹ ਭਾਈ ਮਿਲੂਗਾ ਚਾਰ ਸੌ ਸੱਤਰ ਰੁਪਏ।
ਚਾਰ ਸੌ ਸੱਤਰ ਦਾ ਇਹ ਟਰੈਕ ਸੂਟ?
ਹਾਂਜੀ ਭਾਈ, ਜਿਹੜਾ ਭਾਈ ਤੁਸੀਂ ਨੈਟ ਵਾਲਾ ਲੋਗੇ ਉਹ ਮਿਲੂਗਾ ਤਿੰਨ ਸੌ ਸੱਤਰ ਰੁਪਏ। ਸੁਣ ਛੱਟੀ
ਨੈਟ ਵਾਲਾ ਤਿੰਨ ਸੌ ਸੱਤਰ ਦਾ।
ਆ ਲਓ ਜੀ, ਇਹ ਹੈਗਾ ਅੰਦਰ ਨੈਟ ਲੱਗਿਆ ਹੋਇਆ ਤੇ ਇਹ ਵੀ ਟਰੈਕ ਸੂਟ ਆ ਜੀ ਪੂਰਾ।
ਓਕੇ ਵੀਰੇ।
ਆ ਲਓ, ਇਹ ਮਿਲ ਜੂਗਾ ਤਿੰਨ ਸੌ ਨੱਬੇ ਰੁਪਏ।
ਤਿੰਨ ਸੌ ਨੱਬੇ ਦਾ ਇਹ?
ਹਾਂਜੀ।
ਓਕੇ ਵੀਰੇ। ਹੋਰ ਕੀ ਹੁੰਦਾ ਆਪਣੇ ਕੋਲੇ?
ਆ ਫਰ ਵਾਲੇ ਲੋਅਰ ਮਿਲ ਜੂਗੇ ਜੀ।
ਫਰ ਵਾਲੇ ਲੋਅਰ, ਇਹਨਾਂ ਦਾ ਕੀ ਪ੍ਰਾਈਸ ਆ?
ਇਹ ਦੋ ਇੱਕ ਸੌ ਨੱਬੇ ਰੁਪਏ ਤੋਂ ਸ਼ੁਰੂ ਹੋ ਜਾਊਗਾ ਜੀ।
ਇੱਕ ਸੌ ਨੱਬੇ ਤੋਂ ਸ਼ੁਰੂ ਹੋ ਜਾਂਦਾ।
ਇੱਕ ਸੌ ਨੱਬੇ ਰੁਪਏ ਤੋਂ ਫਰ ਵਾਲਾ ਸ਼ੁਰੂ ਹੋ ਜਾਊਗਾ।
ਓਕੇ ਵੀਰੇ।
ਆਹ ਦੇਖੋ ਜੀ ਲੱਗੇ ਹੋਏ ਟੀ ਸ਼ਰਟ ਨਹੀਂ, ਸਾਡੇ ਕੋਲ ਲੋਅਰ ਵਗੈਰਾ ਮਿਲ ਜੂਗੇ, ਟਰੈਕ ਸੂਟ ਮਿਲ ਜੂਗੇ, ਜੈਕਟ ਮਿਲ ਜੂਗੇ।
ਟੀ ਸ਼ਰਟਾਂ ਵਗੈਰਾ ਵੀ ਹੁੰਦੀਆਂ ਨੇ?
ਜੈਕਟ ਢਾਈ ਸੌ ਰੁਪਏ ਆ ਜੀ, ਫਲਫੀ ਜੈਕਟ।
ਜੈਕਟਾਂ ਹੁੰਦੀਆਂ। ਦਿਖਾਇਓ ਜੈਕਟਾਂ, ਇੱਕ ਦੋ ਪੀਸ ਦਿਖਾ ਦਿਓ। ਬਾਕੀ ਆ ਦੇਖ ਲਓ, ਸਾਰੇ ਆਰਟੀਕਲ ਲੱਗੇ ਹੋਏ ਨੇ।
ਆ ਮਿਲੂਗਾ ਜੀ ਢਾਈ ਸੌ ਰੁਪਏ।
ਸਿਰਫ ਢਾਈ ਸੌ ਦੀ ਹੈ।
ਸਿਰਫ ਢਾਈ ਸੌ ਦੇ ਪੰਜ ਛੇ ਡਿਜ਼ਾਈਨ ਮਿਲ ਜੂਗੀ। ਕੁਆਲਿਟੀ ਬਿਲਕੁਲ ਓਕੇ ਹੈ ਜੀ, ਕੁਆਲਿਟੀ ਚੈੱਕ ਕਰ ਸਕਦੇ ਹੋ, ਅੰਦਰ ਪਾਕਟ ਵੀ ਲੱਗੀ ਹੋਈ ਆ।
ਵਧੀਆ ਕੁਆਲਿਟੀ ਵੀਰੇ।
ਐਚ ਡੀ ਕੁਆਲਿਟੀ ਹੈ ਜੀ। ਤਿੰਨ ਸੌ, ਤਿੰਨ ਸੌ ਦਸ ਵੀਹ ਰੁਪਏ ਵਿਕਦਾ ਜੀ ਬਾਜ਼ਾਰ 'ਚ, ਆਪਣਾ ਰੇਟ ਆ ਢਾਈ ਸੌ, ਕਿਉਂਕਿ ਆਪਣਾ ਮਾਲ ਬਣਦਾ, ਜਿੰਨਾ ਮਾਲ ਆ ਸਾਰਾ ਆਪਣਾ ਮੈਨੂਫੈਕਚਰ ਆ।
ਤੁਸੀਂ ਖੁਦ ਬਣਾਉਂਦੇ ਹੋ ਮਾਲ?
ਹਾਂਜੀ, ਆਪਣੇ ਤਿੰਨ ਤਿੰਨ ਫੈਕਟਰੀਆਂ ਨੇ, ਆਪਣਾ ਮਾਲ ਬਣਦਾ ਸਾਰਾ।
ਤਿੰਨ ਫੈਕਟਰੀਆਂ, ਓਕੇ ਆ ਭਰਾ। ਇਹ ਕੁਛ ਹੀ ਹੁੰਦਾ ਨਾ ਵੀਰੇ, ਹੋਰ ਕੁਛ?
ਆਹੀ ਲੋਅਰ ਵਗੈਰਾ ਹੋ ਗਿਆ ਜਾਂ ਵਿੰਚੇਟਰ ਟਰੈਕ ਸੂਟ, ਆਹ ਚੀਜ਼ਾਂ ਮਿਲ ਜਾਣੀਆਂ।
ਠੀਕ ਆ ਬਾਈ। ਬਾਕੀ ਆ ਤੁਹਾਨੂੰ ਸ਼ਾਪ ਫਿਰ ਦਿਖਾ ਦਿੰਦੇ ਆ, ਆਰਟੀਕਲ ਲੱਗੇ ਹੋਏ ਨੇ। ਗਾਂਧੀ ਨਗਰ, ਗਲੀ ਨੰਬਰ ਦੋ। ਫੋਨ ਨੰਬਰ ਕਿੰਨਾ ਵੀਰੇ ਤੁਹਾਡਾ?
Double eight four seven
Double eight four seven two seven eight double five seven.
two seven eight double five seven. ਹਾਂਜੀ,
ਇੱਕ ਵਾਰੀ ਪੰਜਾਬੀ ਚ ਹੀ ਬੋਲ ਦਿਓ।
ਅਠਾਸੀ ਚਾਰ ਸੌ ਸੰਤਾਲੀ ਪਚਾਸੀ ਪੰਜ ਸੱਤਵੰਜਾ।
ਹਾਂਜੀ, ਓਕੇ ਵੀਰੇ, thank you. ਬਾਕੀ ਆ ਦੇਖ ਲਓ ਬਾਈ, ਲੱਗੇ ਨੇ ਆਰਟੀਕਲ, ਜਿੱਦਾਂ ਲੈਣਾ ਜਾਂ ਲੈ ਸਕਦੇ ਹੋ, ਬਾਈ ਜੀ ਨੂੰ ਆ ਕੇ ਮਿਲ ਸਕਦੇ ਹੋ।